ਉੱਨੀ ਮਾਰਚ ਨੂੰ ਪੰਜਾਬ ਸਰਕਾਰ ਸ਼ੰਭੂ ਤੇ ਖਨੌਰੀ ਤੇ ਇੱਕ ਵੱਡਾ ਐਕਸ਼ਨ ਕਰਦੀ ਆ। ਸੈਂਕੜੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਦੇ ਉੱਪਰ ਇੱਕ ਐਕਸ਼ਨ ਹੁੰਦਾ। ਐਕਸ਼ਨ ਦੇ ਵਿੱਚ ਸਰਕਾਰ ਵੱਲੋਂ ਕਿਸਾਨ ਖਦੇੜੇ ਜਾਂਦੇ ਆ। ਖਦੇੜਨ ਤੋਂ ਬਾਅਦ ਅਸੀਂ ਤਸਵੀਰਾਂ ਦੇ ਜ਼ਰੀਏ ਵੇਖਿਆ ਕਿ ਬਹੁਤ ਸਾਰੇ ਕਿਸਾਨ, ਬਜ਼ੁਰਗ, ਬੀਬੀਆਂ ਰਾਤਾਂ ਨੂੰ ਤੁਰ ਕੇ ਆਏ, ਪੈਦਲ ਘਰਾਂ ਤੁਰ ਕੇ ਆਏ। ਸਰਕਾਰ ਨੇ ਇੱਥੋਂ ਤੱਕ ਨਹੀਂ ਸੋਚਿਆ ਕਿ ਉਹਨਾਂ ਨੂੰ ਘਰੋਂ ਘਰੀ ਛੱਡਣ ਦਾ ਕੋਈ ਇੰਤਜ਼ਾਮ ਕੀਤਾ ਜਾਵੇ। ਉਸ ਤੋਂ ਬਾਅਦ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਇੱਕ ਵਿਰੋਧਤਾ ਦੇਖਣ ਨੂੰ ਮਿਲਦੀ ਹੈ ਤੇ ਅੱਜ ਅੱਜ ਕਿਸਾਨਾਂ ਵੱਲੋਂ ਹਰ ਜ਼ਿਲ੍ਹਾ ਪੱਧਰ ਤੇ ਡੀਸੀ ਦਫ਼ਤਰਾਂ ਦੇ ਅੱਗੇ ਧਰਨੇ ਕੀ ਦਿੱਤੇ ਜਾ ਰਹੇ ਆ। ਧਰਨਿਆਂ ਦਾ ਮੁੱਖ ਮਕਸਦ ਇਹ ਆ ਕਿ ਜੋ ਐਕਸ਼ਨ ਹੋਇਆ, ਐਕਸ਼ਨ ਤੋਂ ਬਾਅਦ ਉੱਥੇ ਸਮਾਨ ਚੋਰੀ ਹੋਇਆ ਤੇ ਹੋਰ ਵੀ ਬਹੁਤ ਸਾਰੀਆਂ ਮੰਗਾਂ। ਕਿਸਾਨ ਬੀਬੀਆਂ ਸਾਡੇ ਨਾਲ ਨੇ, ਸਾਡੀਆਂ ਮਾਵਾਂ ਭੈਣਾਂ, ਜਿਨ੍ਹਾਂ ਨੇ ਇਸ ਮੋਰਚੇ ਦੇ ਵਿੱਚ ਵੱਡਾ ਯੋਗਦਾਨ ਪਾਇਆ, ਮੋਢੇ ਨਾਲ ਮੋਢਾ ਲਾ ਕੇ ਬਾਰਡਰਾਂ ਤੇ ਬੈਠੀਆਂ, ਹਰ ਤਰ੍ਹਾਂ ਦਾ ਜਿਹੜਾ ਉਹਨਾਂ ਦਾ ਯੋਗਦਾਨ ਇਹ ਵੀ ਰਹਿੰਦੀ ਦੁਨੀਆ ਤੱਕ ਯਾਦ ਰਹੂਗਾ। ਭੈਣ ਜੀ, ਸ਼ੰਭੂ ਤੇ ਖਨੌਰੀ ਦੇ ਉੱਪਰ ਸਾਲ ਤੋਂ ਉੱਪਰ ਮੋਰਚਾ ਲੱਗਿਆ। ਮੋਰਚਾ ਬੜਾ ਸ਼ਾਂਤਮਈ ਚੱਲ ਰਿਹਾ ਸੀ, ਕਿਸਾਨ ਦਿੱਲੀ ਜਾਣਾ ਚਾਹੁੰਦੇ ਸੀ, ਸਰਕਾਰ ਕਹਿੰਦੀ ਅਸੀਂ ਜਾਣ ਨਹੀਂ ਦੇਣਾ, ਪਰ ਇੱਕਦਮ ਸਰਕਾਰ ਦਾ ਉੱਥੇ ਐਕਸ਼ਨ ਹੁੰਦਾ, ਐਕਸ਼ਨ ਇਸ ਕਦਰ ਹੁੰਦਾ ਕਿ ਸਾਰਾ ਕੁਝ ਉਜਾੜ ਕੇ ਰੱਖਤਾ।
ਉਜਾੜਨ ਦਾ ਤਾਂ ਮਤਲਬ ਭਰਾਵਾ ਇਹ ਸੀਗਾ, ਇੱਕ ਅਸੀਂ ਅਸੀਂ ਆਂਗੇ ਪੇਂਡੂ ਜੇ ਲੋਕ, ਸਾਨੂੰ ਬਾਹਲੀ ਸੋਸੇਬਾਜੀ ਨਹੀਂ ਆਉਂਦੀ, ਇਹਨਾਂ ਵਾਂਗੂ ਸਾਨੂੰ ਲੀਡਰਸ਼ਿਪ ਨਹੀਂ ਆਉਂਦੀ ਹੈਗੀ। ਜਿਵੇਂ ਇਹ ਪਲੈਨਿੰਗਾਂ ਦੇ ਵਿੱਚ ਚੱਲਦੇ ਨੇ, ਸਾਨੂੰ ਉਹ ਪਲੈਨਿੰਗ ਨਹੀਂ ਆਉਂਦੀ। ਅਸੀਂ ਦੇਸੀ ਜੇ ਜੱਟ ਸੀਗੇ, ਆਪਦੇ ਝੰਡੇ ਫੜ ਕੇ ਸਿਰਫ ਇੱਕ ਕਾਨੂੰਨ ਦੇ ਖਿਲਾਫ ਲੜਨ ਚੱਲੇ ਸੀ। ਕੋਈ ਅਸੀਂ ਉੱਥੇ ਜਾ ਕੇ ਦਿੱਲੀ ਅਟੈਕ ਨਹੀਂ ਸੀ ਕਰਨਾ ਹੈਗਾ, ਕੋਈ ਕਿਸੇ ਨਾਲ ਲੁੱਟ ਖੋਹ ਨਹੀਂ ਸੀ ਕਰਨੀ, ਜਿਵੇਂ ਕਿ ਇਹਨਾਂ ਨੇ ਪਿੱਠ ਪਿੱਛੇ ਵਾਰ ਕਰਕੇ ਲੋਕਾਂ ਦੇ ਟਰੈਕਟਰ ਟਰਾਲੀਆਂ ਚੋਰੀ ਕਰ ਲਏ। ਗੱਲ ਉਹ ਚੋਰੀ ਦੀ ਨਹੀਂ ਹੈ, ਉਹ ਤਾਂ ਚੀਜ਼ਾਂ ਜੱਟਾਂ ਨੇ ਆਪਣੀ ਮਿਹਨਤ ਨਾਲ ਬਣਾਈਆਂ ਸੀ, ਕਿਸਾਨ ਮਜ਼ਦੂਰਾਂ ਨੇ ਆਪਣੀ ਮਿਹਨਤ ਨਾਲ ਬਣਾਈਆਂ ਸੀ, ਉਹ ਵਾਪਸ ਵੀ ਲੈ ਲਾਂਗੇ, ਜੇ ਨਾ ਵੀ ਦੇਣਗੇ ਤਾਂ ਕੋਈ ਗੱਲ ਨਹੀਂ, ਅਸੀਂ ਆਪਣੀ ਮਿਹਨਤ ਨਾਲ ਦੁਬਾਰਾ ਵੀ ਖਰੀਦਣ ਦੀ ਹੈਸੀਅਤ ਰੱਖਦੇ ਆਂਗੇ। ਅਸੀਂ ਇਹ ਗੱਲ ਨਹੀਂ ਹੈਗੀ ਵੀ ਭਗਵੰਤ ਮਾਨ ਕਹੇ ਵੀ ਮੈਂ ਜੀ ਕਿਸਾਨ ਦਾ ਮੁੰਡਾ, ਮੈਂ ਜੀ ਮਜ਼ਦੂਰ ਦਾ ਮੁੰਡਾ, ਮੈਂ ਜੀ ਮਾਸਟਰ ਦਾ ਮੁੰਡਾ ਗਾ, ਪਰ ਇਹ ਸਾਰੇ ਤਾਂ ਬਣੇ ਨੇ ਕਰਪਸ਼ਨ ਨਾਲ। ਜਿਹੜਾ ਇੱਕ ਕਿਸਾਨ ਆ ਉਹ ਆਪਣੀ ਮਿਹਨਤ ਨਾਲ ਮਿੱਟੀ ਨਾਲ ਮਿੱਟੀ ਹੋ ਕੇ ਹੀ ਬਣਦਾ ਗਾ, ਠੀਕ ਆ ਨਾ। ਸਮਾਨ ਦਾ ਮਤਲਬ ਇਹ ਹੈਗਾ ਵੀ ਅਸੀਂ ਜਦੋਂ ਦਿੱਲੀ ਤੇ ਡਾਕਾ ਨਹੀਂ ਮਾਰਿਆ, ਇਹਨਾਂ ਨੇ ਸਾਡੇ ਸਮਾਨ ਤੇ ਕਿਉਂ ਡਾਕਾ ਮਾਰਿਆ? ਇਹਨਾਂ ਨੇ ਚੁੱਲ੍ਹੇ ਤੱਕ ਡਾਕੇ ਨਾਲ ਖੋਲੇ, ਠੀਕ ਆ ਨਾ। ਲੋਕਾਂ ਨੂੰ ਉੱਥੋਂ ਇੰਨੇ ਬੇਰਹਿਮੀ ਨਾਲ ਮਜਬੂਰ ਕਰਤਾ ਲੋਕਾਂ ਨੂੰ ਵੀ ਉੱਠੋ, ਕੀ ਗੱਲ ਵੀ ਉੱਥੇ ਦਿੱਲੀ ਲੁੱਟਣ ਗਏ ਸੀਗੇ? ਇਹਨਾਂ ਨੇ ਜ਼ਬਰ ਉਹ ਕਰਿਆ ਉੱਥੇ, ਕੀ ਗੱਲ? ਮੈਂ ਤਾਂ ਇਸ ਗੱਲ ਦਾ ਸਵਾਲ ਲੈਣਾ ਚਾਹੁੰਦੀ ਆ ਵੀ ਇਹ ਦੱਸਣ ਵੀ ਉੱਥੇ ਕਿਸੇ ਕੋਲੇ ਹਥਿਆਰ ਫੜੇ ਹੋਏ ਸੀਗੇ, ਠੀਕ ਆ ਨਾ। ਮਤਲਬ ਇੱਕ ਸਿਰਫ ਉਹ ਲੋਕ ਸ਼ਾਂਤਮਈ ਧਰਨਾ ਦੇਣਾ ਚਾਹੁੰਦੇ ਸੀ, ਜਿਵੇਂ ਕਿ ਪਿਛਲੀ ਵਾਰ ਦਿੱਤਾ ਸੀਗਾ। ਕੋਈ ਇਹੋ ਜਿਹੀ ਗੱਲ ਨਹੀਂ ਸੀ ਹੈਗੀ ਵੀ ਉੱਥੇ ਬੰਦੇ ਭਾਈ ਇਹਨਾਂ ਨੇ ਕਿਸੇ ਦੇ ਉੱਤੇ ਜਾਂ ਭਗਵੰਤ ਮਾਨ ਤੇ ਜਾਂ ਮੋਦੀ ਤੇ ਜਾਂ ਇਹਨਾਂ ਦੇ ਆਉਣ ਜਾਣ ਵਾਲੇ ਰਾਹੀ ਬੱਧੀਆਂ ਤੇ ਲਾਠੀ ਚਾਰਜ ਕਰਤੇ। ਇਹਨਾਂ ਨੇ ਕਿਸ ਹਿਸਾਬ ਨਾਲ ਉਹਨਾਂ ਤੇ ਲੋਕਾਂ ਦੇ ਲਾਠੀ ਚਾਰਜ ਕਰਿਆ? ਅਸੀਂ ਇਹ ਚੀਜ਼ ਦਾ ਸਵਾਲ ਲੈਣਾ ਚਾਹੁੰਦੇ ਹਾਂ।
ਅਸੀਂ ਵੇਖਿਆ ਜਦੋਂ ਖਨੌਰੀ ਬਾਰਡਰ ਤੇ ਐਕਸ਼ਨ ਹੋਇਆ, ਬਹੁਤ ਸਾਰੀਆਂ ਬਜ਼ੁਰਗ ਬੀਬੀਆਂ, ਸਾਡੀਆਂ ਮਾਵਾਂ, ਸਾਡੇ ਬਜ਼ੁਰਗ ਬਾਪੂ ਪਿੰਡਾਂ ਵਾਲੇ, ਉਹਨਾਂ ਨੂੰ ਘਰੇ ਪਹੁੰਚਾਉਣ ਦਾ ਕੋਈ ਸਾਧਨ ਨਹੀਂ ਸੀ। ਰਾਤਾਂ ਨੂੰ ਅਸੀਂ ਖੇਤਾਂ 'ਚ ਉੱਥੇ ਰਾਤ ਕੱਟਦੇ ਵੇਖਿਆ ਉਹਨਾਂ ਨੂੰ, ਕਈ ਤੁਰ ਕੇ ਆਏ, ਕੋਈ ਸੜਕਾਂ ਤੇ ਫੁੱਟਪਾਥ ਤੇ। ਇੰਨੀ ਇੱਕ ਤਰ੍ਹਾਂ ਦੀ ਉਹਨਾਂ ਨਾਲ ਬੇਅਦਬੀ ਕਹਿ ਲਓ ਜਾਂ ਉਹਨਾਂ ਨਾਲ ਦੁਰਵਿਵਹਾਰ ਪਹਿਲੀਆਂ ਸਰਕਾਰਾਂ 'ਚ ਅਸੀਂ ਕਦੇ ਨਹੀਂ ਵੇਖਿਆ, ਸ਼ਾਇਦ ਤੁਸੀਂ ਵੀ ਨਹੀਂ ਵੇਖਿਆ ਹੋਣਾ।
ਉਹ ਤਾਂ ਭਰਾਵਾ ਗੱਲ ਜੇ ਆ ਗਈ ਵੀ ਜਿਹੜਾ ਮੋਦੀ ਆਗਾ, ਉਹਨੂੰ ਐਂ ਆਗਾ ਵੀ ਮੈਂ ਬਾਹਰਲੀਆਂ ਜਿੰਨੇ ਜਿਵੇਂ ਸਾਡੇ ਲੀਡਰ ਸਾਨੂੰ ਸਮਝਾਉਂਦੇ ਆਗੇ ਜਾਂ ਸਾਡੀ ਸਮਝ ਆ ਗਈ, ਜਿਵੇਂ ਕਿ ਇਹ ਬਾਹਰਲੀਆਂ ਸਾਰੀਆਂ ਜਿੰਨੀਆਂ, ਜਿਵੇਂ ਅਮਰੀਕਾ ਵਾਲੇ ਲਾ ਲਓ, ਕੋਈ ਹੋਰ ਲਾ ਲਓ, ਜਿਵੇਂ ਟਰੰਪ ਤੇ ਹੀ ਲਾ ਲਓ ਤੁਸੀਂ, ਵੀ ਇਹ ਉਹਨਾਂ ਨੂੰ ਲੈ ਕੇ ਆਉਣਾ ਚਾਹੁੰਦੇ ਨੇ। ਇਹ ਕਹਿੰਦੇ ਨੇ ਵੀ ਜੇ ਹੁਣ ਜਿਵੇਂ ਕਿ ਲਾ ਲਓ ਇੱਕ ਆਪਾਂ ਕਹਿੰਦੇ ਆਗੇ ਵੀ ਜਦੋਂ ਗੋਰੇ ਆਏ ਸੀ, ਉਹ ਕੀ ਨੀਤੀ ਲੈ ਕੇ ਆਏ ਸੀਗੇ ਵੀ ਕਿਵੇਂ ਨਾ ਕਿਵੇਂ ਲੋਕਾਂ ਨੂੰ ਗੁਲਾਮ ਕਰਿਆ ਜਾਵੇ। ਹੁਣ ਇਹ ਜਿਹੜਾ ਮੋਦੀ ਸਰਕਾਰ ਆ, ਚਾਹੇ ਭਗਵੰਤ ਮਾਨ ਸਰਕਾਰ ਆ, ਇਹ ਕਹਿੰਦੇ ਨੇ ਵੀ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਸਾਰਿਆਂ ਨੂੰ ਇੱਕ ਕਰਕੇ ਗੁਲਾਮ ਕਰੀਏ, ਇਹਨਾਂ ਦੀਆਂ ਜ਼ਮੀਨਾਂ ਹੜੱਪੀਏ, ਉਹ ਸਾਰੇ ਭ੍ਰਿਸ਼ਟਾਚਾਰ ਲੋਕਾਂ ਦੇ ਹਵਾਲੇ ਕਰੀਏ। ਮਕਸਦ ਤਾਂ ਇਹਨਾਂ ਦਾ ਇਹ ਹੈਗਾ ਵੀ ਅਸੀਂ ਇਹਨਾਂ ਦੇ ਪਿੱਛੇ ਡਾਂਗ ਲੈ ਕੇ ਪੈ ਜਾਈਏ, ਡਰ ਜਾਣਗੇ। ਸਿਰਫ ਮਕਸਦ ਇਹਨਾਂ ਨੂੰ ਡਰਾਉਣ ਦਾ ਵੀ ਡਰਾ ਕੇ ਲੋਕਾਂ ਨੂੰ ਗੁਲਾਮ ਕਰ ਲਈਏ, ਅੰਗਰੇਜ਼ਾਂ ਵਾਲੀ ਨੀਤੀ ਅਪਣਾਉਣਾ ਚਾਹੁੰਦੇ ਨੇ।
ਜਦੋਂ ਪਹਿਲਾਂ ਇੱਕ ਵਾਰੀ ਕਿਸਾਨਾਂ ਨੇ ਚੰਡੀਗੜ੍ਹ ਧਰਨਾ ਲਾਉਣ ਵਾਸਤੇ ਜਾਣਾ ਸੀ, ਉਦੋਂ ਵੀ ਬਹੁਤ ਵੱਡਾ ਐਕਸ਼ਨ ਹੋਇਆ, ਰਾਹਾਂ 'ਚ ਹੀ ਰੋਕ ਲਿਆ, ਚੰਡੀਗੜ੍ਹ ਪਹੁੰਚਣ ਨਹੀਂ ਦਿੱਤਾ ਕਿਸੇ ਵੀ ਕਿਸਾਨ ਨੂੰ। ਉਦੋਂ ਸਰਕਾਰ ਦੇ ਸਾਰੇ ਮੰਤਰੀਆਂ ਨੇ, ਲੀਡਰਾਂ ਨੇ ਇੱਕ ਬਿਆਨ ਦਿੱਤਾ ਸੀ ਕਿ ਜਿਹੜੇ ਕਿਸਾਨ ਆ ਇਹ ਜ਼ੋਰ ਜ਼ਬਰਦਸਤੀ ਕਰਦੇ ਆ, ਇਹ ਧੱਕਾ ਕਰਦੇ ਆ, ਇਹ ਧੱਕੇ ਨਾਲ ਸਰਕਾਰ ਦੇ ਬਰਾਬਰ ਇੱਕ ਧਿਰ ਖੜੀ ਕਰਨਾ ਚਾਹੁੰਦੇ ਆ ਤੇ ਅਸੀਂ ਜ਼ੋਰ ਜ਼ਬਰਦਸਤੀ ਨਹੀਂ ਚੱਲਣ ਦੇਵਾਂਗੇ।
ਤੁਹਾਡਾ ਸਵਾਲ ਵਿਚਾਲੇ ਆਗਾ। ਇਹ ਸਾਰੇ ਜਾਣੇ, ਚਾਹੇ ਲਾ ਲਓ ਮੋਦੀ ਆ, ਚਾਹੇ ਭਗਵੰਤ ਮਾਨ ਆ, ਆਪਾਂ ਕਹਿੰਦੇ ਵੀ ਆਪਣਾ ਇੱਕ ਚੁਣਿਆ ਹੋਇਆ ਗਲਤ ਨੁਮਾਇੰਦਾ ਗਾ, ਇਹ ਐਂ ਦੱਸਣ ਵੀ ਇਹਨਾਂ ਨੇ ਕਿਸਾਨਾਂ ਦੇ ਉੱਤੇ ਜ਼ਬਰਦਸਤੀ ਕਰਿਆ। ਹੁਣ ਇਹਨਾਂ ਨੇ ਐਨੀਆਂ ਐਨੀਆਂ ਆਪਦੇ ਵਾੜ ਵਾੜ ਕੇ, ਜਿਵੇਂ ਆਪਾਂ ਕਿ ਡੀਸੀ, ਛੋਟੇ ਤੋਂ ਛੋਟਾ ਮੁਲਾਜ਼ਮ ਇਹਨਾਂ ਦਾ ਜਾ ਕੇ ਕਿਸਾਨਾਂ ਨੂੰ ਗ੍ਰਿਫਤਾਰ ਕਰਦਾ ਸੀ ਪੰਜ ਤਰੀਕ ਨੂੰ। ਕਈ ਗੱਲ ਵੀ ਕਿਸਾਨ ਵੀ ਇਹਨਾਂ ਦੇ ਘਰਾਂ ਤੱਕ ਵੜੇ ਨੇ, ਕਿਸਾਨ ਕਦੇ ਕਿਸੇ ਲੀਡਰ ਦੇ ਘਰੇ ਵੜੇ ਨੇ? ਜਦੋਂ ਵੀ ਕਿਸੇ ਦੇ ਚਾਹੇ ਦਫ਼ਤਰ ਅੱਗੇ ਆ, ਚਾਹੇ ਘਰ ਦਾ ਘਿਰਾਓ ਆਗਾ, ਕਿਸਾਨ ਬੜੇ ਸਪੀਚ ਦਿੰਦੇ ਆਗੇ, ਆਪਦਾ ਸ਼ਾਂਤਮਈ ਕਰਦੇ ਆਗੇ। ਤੇ ਇਹਨਾਂ ਨੇ ਲਾਠੀ ਚਾਰਜ ਕਰਨ ਨੂੰ ਇਹਨਾਂ ਨੇ ਲੋਕਾਂ ਨੇ ਐ ਲੀਡਰਾਂ ਨੂੰ ਚੁਕਾਉਣਾ ਸ਼ੁਰੂ ਕਰਤਾ ਜਿਵੇਂ ਕਿ ਉਹ ਅੱਤਵਾਦ ਪੈਦਾ ਕਰਦੇ ਹੁੰਦੇ ਨੇ। ਉਹ ਅੱਤਵਾਦ ਨਹੀਂ ਪੈਦਾ ਕਰਨਾ ਚਾਹੁੰਦੇ, ਉਹ ਲੋਕਾਂ ਨੂੰ ਜੋੜਦੇ ਨੇ, ਸਿਰਫ ਇੱਕ ਆਪਣੀਆਂ ਜ਼ਮੀਨਾਂ ਬਚਾਉਣਾ ਚਾਹੁੰਦੇ ਨੇ, ਆਪਣੇ ਹੱਕਾਂ ਲਈ ਲੜਨਾ ਚਾਹੁੰਦੇ ਨੇਗੇ।
ਹੂੰ ਇਧਰ ਮਾਤਾ ਜੀ ਸਾਡੇ ਨਾਲ ਨੇ। ਬੇਬੇ ਠੀਕ ਹੋ?
ਚੜ੍ਹਦੀ ਕਲਾ ਜੀ।
ਕਿਹੜਾ ਪਿੰਡ ਹੈ ਬੇਬੇ?
ਪਿੰਡ ਝਮਟ, ਰਾੜਾ ਸਾਹਿਬ ਕੋਲ।
ਤੁਸੀਂ ਵੀ ਲੰਬਾ ਟਾਈਮ ਉੱਥੇ ਰਹੇ, ਖਨੌਰੀ ਸ਼ੰਭੂ ਦੇ ਉੱਪਰ ਰਹੇ, ਜਿਸ ਤਰ੍ਹਾਂ ਦਾ ਐਤਕੀ ਹੋਇਆ ਪਹਿਲਾਂ ਕਦੇ ਸਰਕਾਰਾਂ ਵੇਲੇ ਵੇਖਿਆ?
ਦੇਖੋ ਜੀ, ਇਹ ਸਰਕਾਰ ਥੋੜੋ ਆ, ਇਹ ਤਾਂ ਇੱਕ ਆ ਇੱਕ ਨੌਕਰੀ ਕਰਨ ਵਾਲੇ ਬੰਦੇ, ਆਪਦਾ ਪੈਸਾ ਜੋੜਨ ਵਾਲੇ ਬੰਦੇ ਨੇ, ਕਿਉਂਕਿ ਜਿੱਦਣੇ ਭਗਵੰਤ ਮਾਨ ਨੇ ਸਾਤੋਂ ਵੋਟਾਂ ਲਈਆਂ ਨੇ, ਉਹ ਕਹਿੰਦਾ ਸੀ ਵੀ ਮੇਰੇ ਸਿਰ ਤੇ ਤੇ ਪਿਓ ਦਾ ਛਾਇਆ ਨਹੀਂ। ਅੱਜ ਸਾਡੇ ਬ- ਸਰਦਾਰ ਡੱਲੇਵਾਲ ਸਾਹਿਬ ਜੀ ਨੂੰ ਅੰਦਰ ਤਾੜਿਆ ਉਹਨੇ, ਕਿੱਥੇ ਲੁਕੋਇਆ, ਕੀ ਕੀਤਾ ਉਹਨਾਂ ਨੇ, ਕੀ ਉਹਦਾ ਮਾੜਾ ਕਰਤਾ ਸੀ? ਉਹਨੂੰ ਆਪਦੇ ਪਿਓ ਦੀ ਯਾਦ ਨਹੀਂ ਆਈ ਵੀ ਜੇ ਮੇਰੇ ਪਿਓ ਮੇਰਾ ਪਿਓ ਇੱਕ ਲੁਕੋਇਆ ਹੁੰਦਾ, ਅੱਜ ਉਹ ਦਵਾਈ ਨੂੰ ਵੀ ਤਰਸਦਾ ਹੁੰਦਾ, ਪਾਣੀ ਨੂੰ ਵੀ ਤਰਸਦਾ ਹੁੰਦਾ, ਤਾਂ ਅੱਜ ਮੇਰੇ ਦਿਲ ਤੇ ਕੀ ਬੀਤਦੀ। ਭਗਵੰਤ ਮਾਨ ਪੁੱਤਰ, ਤੈਨੂੰ ਪਤਾ ਹੀ ਆ ਵੀ ਮਾਵਾਂ ਕੀ ਚੀਜ਼ ਹੁੰਦੀਆਂ ਨੇ। ਜਿਵੇਂ ਅਸੀਂ ਤੈਨੂੰ ਅੱਜ ਕੁਰਸੀ ਦਵਾਈ ਆ, ਅਸੀਂ ਤੇਤੋਂ ਕੁਰਸੀ ਖੋ ਕੇ ਹਟਾਵਾਂ ਹਟਾਂਗੇ।
ਤੂੰ ਦੇਖੇਗਾ, ਤਰਸੇਗਾ, ਤੈਨੂੰ ਮਾਂ ਨਹੀਂ ਮਿਲਣੀ। ਤੂੰ ਦੁਨੀਆ ਨੂੰ ਦੇਖੇਗਾ ਵੀ ਦੁਨੀਆ ਤੇਰੇ ਤੇ ਥੂ ਥੂ ਕਿਵੇਂ ਕਰਦੀ ਆ।
ਭਗਵੰਤ ਮਾਨ ਤਾਂ ਕਿਸਾਨਾਂ ਨੂੰ ਇਹ ਕਹਿੰਦਾ ਸੀ, ਇਹ ਕਹਿੰਦਾ ਵੀ ਇੰਨਾ ਤਾਂ ਕਿਸਾਨ ਖੇਤ ਨਹੀਂ ਗਏ ਜਿੰਨਾ ਮੈਂ ਗਿਆਗਾ, ਇਹਨਾਂ ਨੂੰ ਕੀ ਪਤਾਗਾ।
ਦੇਖੋ ਜੀ, ਉਹ ਉਹ ਤਾਂ ਗਾਉਂਦਾ ਵੀ ਬਹੁਤ ਰਿਹਾ, ਢੱਡਾਂ ਵੀ ਬਹੁਤ ਕੁੱਟੀਆਂ ਨੇ।
ਹਾਂ ਹਾਂ
ਉਹ ਤਾਂ ਸ਼ੇਖ ਚਿੱਲੀ ਆ। ਜੇ ਸ਼ੇਖ ਚਿੱਲੀ ਨੇ ਸ਼ੇਖ ਚਿੱਲੀ ਵਾਲਾ ਹੀ ਕੰਮ ਕੀਤਾ, ਜੇ ਇਨਸਾਨ ਦਾ ਪੁੱਤ ਹੁੰਦਾ, ਅਣਖੀਲਾ ਹੁੰਦਾ, ਤਾਂ ਉਹ ਤਾਂ ਰਾਤਾਂ ਨੂੰ ਚੱਕ ਕੇ ਡੱਲੇਵਾਲ ਸਾਹਿਬ ਨੂੰ ਤੇ ਪੰਧੇਰ ਹੋਣਾਂ ਨੂੰ ਅੰਦਰ ਨਾ ਕਰਦਾ, ਅੱਡੋ ਅੱਡੀ ਮਾਵਾਂ ਦੇ ਸਿਰ 'ਚ ਸੋਟੇ ਨਾ ਮਰਵਾਉਂਦਾ। ਅੱਜ ਮਾਵਾਂ ਦੇ ਭੈਣਾਂ ਦੀਆਂ ਬੇਇੱਜ਼ਤੀਆਂ ਹੋਈਆਂ ਨੇ। ਨਾ ਉਹਦੇ ਮਾਂ, ਨਾ ਉਹ ਭੈਣ ਵਾਲਾ, ਨਾ ਉਹ ਮਾਂ ਦੇ ਅਧਿਕਾਰ ਵਾਲਾ, ਉਹ ਤਾਂ ਕੱਖ ਦਾ ਵੀ ਨਹੀਂ। ਉਹ ਤਾਂ ਇੱਕ ਸਿਰਫ ਬੰਦਾ ਨਸ਼ੇ ਦਾਰੂ ਹੈ, ਫੀਮ ਖਾਂਦਾ, ਡੋਡੇ ਪੀਂਦਾ, ਆਪਦੀਆਂ ਮੌਜਾਂ ਲੁੱਟਦਾ। ਜਿਹਨੇ ਆਪਦੀ ਧੀ ਨਹੀਂ ਪਛਾਣੀ, ਅੱਜ ਉਹਦੀ ਧੀ ਕੈਨੇਡਾ 'ਚ ਰੁਲਦੀ ਆ। ਬੇਸ਼ਰਮ, ਤੂੰ ਆਪਦੀ ਮ- ਧੀ ਵੱਲ ਦੇਖ, ਅੱਜ ਤੇਰੀ ਘਰ ਵਾਲੀ ਰੁਲਦੀ ਆ, ਉਹਨੂੰ ਡਿਵੋਰਸ ਦੇ ਕੇ ਹੋਰ ਨਵੀਂ ਕਰ ਲਈ।
ਜੀ
ਕੀ ਖੱਟਿਆ? ਹੁਣ ਤੇਰੇ ਮੂਹਰੇ ਧੀ ਆ, ਅੱਜ ਤੇਰੀ ਧੀ ਦੇ ਉਹੀ ਚੁੰਡੀ ਪੱਟ ਹੋਵੇ, ਫਿਰ ਤੂੰ ਮੈਂ ਦੇਖੂੰ ਸੀਐਮ ਵੀ ਤੂੰ ਕਿਵੇਂ ਆਪਦੀ ਕੁਰਸੀ ਤੇ ਬੈਠਾ।
ਜੀ।
ਬਸ ਜੀ, ਇਹ ਤੋਂ ਵੱਧ ਅਸੀਂ ਕੁਛ ਨਹੀਂ ਉਹਨੂੰ ਕਹਿਣਾ ਚਾਹੁੰਦੇ। ਅਸੀਂ ਡੱਟ ਲਾਣ
ਬੇਬੇ, ਪਿੰਡਾਂ 'ਚ ਆਉਣਗੇ ਹੁਣ, ਆ ਸਾਲ ਡੇਢ ਸਾਲ ਰਹਿ ਗਿਆ ਵੋਟਾਂ ਵੇਲੇ, ਜਾਂ ਵੋਟਾਂ ਤੋਂ ਪਹਿਲਾਂ ਵੀ ਆਉਣਗੇ ਜੀ? ਹੁਣ ਡਰਾਮੇ ਜੇ ਕਰਦੇ ਆ ਵੀ ਵਿਕਾਸ ਕਾਰਜ ਕਰਨੇ ਆ ਅਸੀਂ, ਪਿੰਡਾਂ ਦੀ ਨੁਹਾਰ ਬਦਲਣੀ ਆ, ਸਵਾਲ ਪੁੱਛੋਗੇ ਘੇਰ ਕੇ?
ਹਾਂਜੀ, ਅਸੀਂ ਸਵਾਲ ਤਾਂ ਕੀ ਪੁੱਛਣੀ ਆ, ਅਸੀਂ ਤਾਂ ਉਹਨੂੰ ਝੰਡਾ ਤੇ ਯਾਰ ਡੰਡਾ ਹੱਥ 'ਚ ਸਾਡੇ ਝੰਡਾ ਡੰਡਾ ਹੋਊਗਾ ਤੇ ਉਹਦੇ ਮੂੰਹ ਤੇ ਚਪੇੜ ਹੋਊਗੀ,
ਅਸੀਂ ਪਿੰਡਾਂ 'ਚ ਹੀ ਨਹੀਂ ਵੜਨ ਦੇਣਾ,
ਹੂੰ
ਜਿਹੜਾ ਸਾਨੂੰ ਭਗਵੰਤ ਮਾਨ ਦੇ ਵੋਟ ਬਾਰੇ ਆਊਗਾ। ਅਸੀਂ ਤਾਂ ਕਹਿੰਦੇ ਇਹੋ ਜਿਹਿਆਂ ਦਾ ਪਰਮਾਤਮਾ ਕਦੇ ਸੁਪਨੇ 'ਚ ਵੀ ਪ੍ਰੇਤ ਬਣ ਕੇ ਵੀ ਨਾ ਸਾਨੂੰ ਦਰਸ਼ ਦੇ ਦਿਖਾਈ ਦੇਵੇ। ਬਸ ਇਦੋਂ ਵੱਧ ਕੁਛ ਨਹੀਂ।
ਤੁਸੀਂ ਕੀ ਕਹਿੰਦੇ ਸੀ ਭੈਣ ਜੀ?
ਵੀ ਅਸੀਂ ਪਿੰਡਾਂ ਦੇ ਵਿੱਚ ਵੜਨ ਹੀ ਨਹੀਂ ਦੇਣੇ ਹੈਗੇ। ਜੇ ਵੜਨ ਦੇਵਾਂਗੇ ਤਾਂ ਹੀ ਕੁਐਸਚਨ ਕਰਾਂਗੇ ਨਾ।
ਹੂੰ
ਤੁਸੀਂ ਮੈਨੂੰ ਸਵਾਲ ਕਰ ਰਹੇ ਹੋਗੇ, ਜੇ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ ਤਾਂ ਹੀ ਹੈ ਨਾ।
ਹੂੰ
ਅਸੀਂ ਉਹ ਲੋਕਾਂ ਨਾਲ ਗੱਲ ਹੀ ਨਹੀਂ ਕਰਨੀ ਹੈਗੀ, ਠੀਕ ਹੈ ਨਾ?
ਹੂੰ
ਇਹ ਜੇ ਬੇਕਾਰ ਲੋਕਾਂ ਨੂੰ ਜਾਂ ਪਰਸਨਾਂ ਨੂੰ ਆਪਣੇ ਪਿੰਡ ਵਿੱਚ ਵੜਨ ਦਾ ਕੀ ਮਕਸਦ ਆ?
ਜੀ ਬਿਲਕੁਲ।
ਮਤਲਬ ਹੀ ਨਹੀਂ ਬਣਦਾ। ਅਸੀਂ ਕਿਸੇ ਹਰ ਨਾ ਤਾਂ ਅਸੀਂ ਕਾਂਗਰਸ ਹਾਂ, ਨਾ ਅਸੀਂ ਅਕਾਲੀ ਹਾਂ, ਨਾ ਅਸੀਂ ਆਮ ਹਾਂ, ਅਸੀਂ ਤਾਂ ਸਿਰਫ ਇੱਕ ਮਜ਼ਦੂਰ ਹਾਂ, ਠੀਕ ਹੈ ਨਾ?
ਜੀ
ਆਪਣੀ ਰੋਟੀ ਪੈਦਾ ਕਰਦੇ ਆਂਗੇ ਹਲ ਚਲਾ ਕੇ, ਮਿਹਨਤ ਕਰਕੇ, ਠੀਕ ਹੈ ਨਾ?
ਬਿਲਕੁਲ ਜੀ। ਤਾਂ
ਉਹ ਲੋਕਾਂ ਨਾਲ ਸਾਡਾ ਕੋਈ ਲਾਗਾ ਨਹੀਂ। ਜੇ ਸਾਡਾ ਉਹ ਲੋਕਾਂ ਤੱਕ ਲਾਗਾ ਹੁੰਦਾ, ਫਿਰ ਅਸੀਂ ਸੜਕਾਂ 'ਤੇ ਥੋੜ੍ਹੀ ਰੁਲਦੇ। ਅਸੀਂ ਵੀ ਉਹਨਾਂ ਵਾਂਗੂ ਏਸੀ ਵਾਲੇ ਕਮਰੇ 'ਚ ਬੈਠੇ ਹੁੰਦੇ। ਅੱਜ ਪੂਰਾ ਦਿਨ ਅਸੀਂ ਧੁੱਪੇ ਮੱਚੇ ਹਾਂ ਉਰੇ, ਸਾਨੂੰ ਕੋਈ ਸ਼ੌਕ ਨਹੀਂ ਚੜਿਆ ਹੋਇਆ ਇਹ ਚੀਜ਼ਾਂ ਦਾ।
ਜੀ, ਇਹ ਸਾਡੀਆਂ ਭੈਣਾਂ, ਇਹ ਸਾਡੀਆਂ ਮਾਵਾਂ ਬੀਬੀਆਂ ਅੱਜ ਇੱਥੇ ਲੁਧਿਆਣੇ ਦੇ ਵਿੱਚ ਪੰਜਾਬ ਸਰਕਾਰ ਦੇ ਵਿਰੁੱਧ ਪਿੱਟ ਸਿਆਪਾ ਕਰਨਾ ਜਾਂ ਰੋਸ ਪ੍ਰਦਰਸ਼ਨ ਕਰਨਾ ਜਾਂ ਡੀਸੀ ਦਫ਼ਤਰਾਂ ਦੇ ਅੱਗੇ ਘਿਰਾਓ ਦੀ ਅੱਜ ਕਾਲ ਸੀ ਤੇ ਅੱਜ ਡੀਸੀ ਦਫ਼ਤਰਾਂ ਅੱਗੇ ਘਿਰਾਓ ਕਰਕੇ ਮੰਗ ਪੱਤਰ ਦਿੱਤੇ ਨੇ। ਰੋਸ ਇਸ ਗੱਲ ਕਰਕੇ ਜੋ ਖਨੌਰੀ ਤੇ ਸ਼ੰਭੂ ਦੇ ਉੱਪਰ ਐਕਸ਼ਨ ਹੋਏ, ਸਰਕਾਰ ਨੇ ਸਖਤ ਐਕਸ਼ਨ ਕੀਤੇ ਤੇ ਉਸ ਤੋਂ ਬਾਅਦ ਜਿਸ ਤਰੀਕੇ ਨਾਲ ਕਿਸਾਨ ਆਗੂਆਂ ਨੂੰ ਜੇਲ੍ਹ ਦੇ ਵਿੱਚ ਡੱਕਿਆ, ਗ੍ਰਿਫਤਾਰ ਕੀਤਾ, ਉਹਦਾ ਅੱਜ ਸਾਰਾ ਰੋਸ ਪ੍ਰਦਰਸ਼ਨ ਦੇਖਣ ਨੂੰ ਮਿਲਿਆ। ਵੱਡੀ ਗਿਣਤੀ ਦੇ ਵਿੱਚ ਕਿਸਾਨ ਆਗੂ ਤੇ ਕਿਸਾਨ ਅੱਜ ਮਜ਼ਦੂਰ ਸਾਰੇ ਵਰਗ ਇੱਥੇ ਇਕੱਠੇ ਹੋਏ ਨੇ। ਕੈਮਰਾਮੈਨ ਕੁਲਜੀਤ ਨਾਲ ਲੁਧਿਆਣੇ ਤੋਂ ਮੈਂ ਹਰਜਿੰਦਰ ਸਿੱਧੂ।